ਪਹਿਲੀ ਖਬਰ ਦਾ ਰੁਖ ਕਰਦੇ ਹਾਂ ਅਸੀਂ। ਪਹਿਲੀ ਖਬਰ ਲੈ ਰਹੇ ਹਾਂ ਅਸੀਂ ਅੰਮ੍ਰਿਤਸਰ ਤੋਂ, ਜਿੱਥੇ ਕਿ ਦੋ ਮੁਲਜ਼ਮਾਂ ਦੇ ਵੱਲੋਂ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਅਤੇ ਪੁਲਿਸ ਦੇ ਵੱਲੋਂ ਲਗਾਤਾਰ ਇਹਨਾਂ ਦੀ ਭਾਲ ਜਾਰੀ ਕਰ ਦਿੱਤੀ ਗਈ ਸੀ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਦੋ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਗਏ ਹਨ ਅਤੇ ਲਗਾਤਾਰ ਇਹਨਾਂ ਦੇ ਵੱਲੋਂ ਕਈਆਂ ਰਾਹਗੀਰਾਂ ਦੀ ਐਕਟਿਵਾ ਰੋਕ ਕੇ ਉਹਨਾਂ ਨੂੰ ਲੁੱਟਿਆ ਜਾਂਦਾ ਸੀਗਾ ਤੇ ਹੋਰ ਵੀ ਕਈ ਵਿਅਕਤੀਆਂ ਨੂੰ ਇਹਨਾਂ ਦੇ ਵੱਲੋਂ ਲੁੱਟਿਆ ਗਿਆ ਹੈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ ਅਤੇ ਪੁਲਿਸ ਦੇ ਮੁਤਾਬਕ ਇਹਨਾਂ ਦੋ ਮੁਲਜ਼ਮਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਪੂਰੀ ਉਮੀਦ ਹੈ।
ਚੌਦਾਂ ਜੂਨ ਨੂੰ ਥਾਣਾ ਗੇਟ ਹਕੀਮਾਂ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਵਿਨੋਦ ਕੁਮਾਰ, ਜਿਹੜਾ ਪ੍ਰੇਮ ਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਇਹ ਗੰਨੇ ਦੀ ਆੜਤ ਦਾ ਕੰਮ ਕਰਦਾ ਹੈ। ਇਹ ਆਪਣੇ ਗੋਦਾਮ ਰਾਮਬਾਗ ਤੋਂ ਅ, ਕਿਸੇ ਕੰਮ ਲਈ ਬਾਜ਼ਾਰ ਜਾ ਰਿਹਾ ਸੀਗਾ, ਤਾਂ ਇਸ ਦੇ ਪਿੱਛੇ ਚਾਰ ਨੌਜਵਾਨਾਂ ਨੇ ਇਸ ਨੂੰ ਘੇਰ ਕੇ ਦੋ ਵਹੀਕਲਾਂ ਤੇ ਆ ਕੇ ਇਸ ਕੋਲੋਂ ਇਸ ਦੀ ਐਕਟਿਵਾ ਤੇ ਪਲੱਸ ਜਿਹੜਾ ਕਿ ਐਕਟਿਵਾ ਦੇ ਵਿੱਚ ਕੈਸ਼ ਸੀਗਾ, ਉਸ ਨੂੰ ਇਹ ਖੋਹ ਕੇ ਲੈ ਗਏ। ਇਹ ਕਰੀਬ ਸਵੇਰੇ ਨੌਂ ਪੰਤਾਲੀ ਦੇ ਉਸ ਦਿਨ ਦੀ ਘਟਨਾ ਹੈ, ਜਿਸ ਤੇ ਕਾਰਵਾਈ ਕਰਦਿਆਂ ਅ, ਥਾਣਾ ਗੇਟ ਹਕੀਮਾਂ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਜਿਹੜਾ ਇਸ ਤੇ ਦਰਜ ਕੀਤਾ ਗਿਆ ਤਿੰਨ ਸੌ ਚਾਰ ਬੀਐਨਐਸ ਦੇ ਵਿੱਚ। ਇਸ ਤੇ ਜਿਹੜੀਆਂ ਸਾਰੀਆਂ ਟੀਮਸ ਡਿਪਿਊਟ ਕੀਤੀਆਂ ਗਈਆਂ, ਜਿਨ੍ਹਾਂ ਨੇ ਟੈਕਨੀਕਲੀ ਅਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕਰਦਿਆਂ ਇਹਨਾਂ ਸਾਰੇ ਨੂੰ ਟਰੈਕ ਕਰਕੇ ਇਸ ਦੇ ਵਿੱਚ ਦੋ ਦੋਸ਼ੀ ਜਿਹੜੇ ਮੇਨ ਅਕਿਊਜ਼ਡ ਨੇ, ਉਹਨਾਂ ਨੂੰ ਅਰੈਸਟ ਕੀਤਾ ਹੈ, ਜਿਸ ਦੇ ਵਿੱਚ ਬਾਊ ਪੁੱਤਰ ਸ਼ਬੇਗ ਸਿੰਘ ਅਤੇ ਕੈਪਟਨ ਪੁੱਤਰ ਸਤਨਾਮ ਸਿੰਘ, ਇਹ ਦੋ ਜਣੇ ਅਰੈਸਟ ਹੋ ਗਏ ਨੇ। ਇਹਨਾਂ ਕੋਲੋਂ ਜਿਹੜੀ ਚੋਰੀ ਅ, ਖੋਹ ਕੀਤੀ ਗਈ ਹੋਈ ਐਕਟਿਵਾ ਪਲੱਸ ਜਿਹੜਾ ਵਾਰਦਾਤ ਵੇਲੇ ਇਹਨਾਂ ਵੱਲੋਂ ਵਰਤਿਆ ਗਿਆ ਮੋਟਰਸਾਈਕਲ, ਇਹ ਦੋਵੇਂ ਚੀਜ਼ਾਂ ਬਰਾਮਦ ਕਰ ਲਈਆਂ ਗਈਆਂ ਨੇ। ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਰਹਿੰਦੇ ਨੇ, ਉਹ ਵੀ ਇਸ ਦੇ ਸ਼ਨਾਖਤ ਹੋ ਗਈ ਹੈ, ਜਿਹੜੇ ਪਲਵਿੰਦਰ ਸਿੰਘ ਅਤੇ ਹੈਪੀ, ਇਹ ਦੋਵੇਂ ਭਰਾ ਨੇ। ਇਹ ਚਾਰੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਜਿਹੜਾ ਕੈਪਟਨ ਸਿੰਘ ਹੈ, ਇਸ ਦਾ ਫਾਦਰ ਜਿਹੜਾ ਉੱਥੇ ਵੇਲਣੇ ਦਾ ਕੰਮ ਕਰਦਾ ਸੀਗਾ। ਇਹਨਾਂ ਨੇ ਇਸ ਕੋਲੋਂ ਅ, ਜਿਹੜਾ ਮਦਈ ਹੈ ਰਕੇਸ਼ ਵਿਨੋਦ ਕੁਮਾਰ, ਇਸ ਕੋਲੋਂ ਇਹ ਗੰਨਾ ਸੁ- ਲੈ ਕੇ ਜਾਂਦੇ ਹੁੰਦੇ ਸੀਗੇ। ਇਹਨਾਂ ਨੇ ਰਲ ਕੇ ਇਹਨਾਂ ਦੇ ਮਨ ਦੇ ਵਿੱਚ ਬੇਈਮਾਨੀ ਆਈ ਵੀ ਇਹ ਜਿਹੜਾ ਇਸ ਦੇ ਉੱਤੇ ਨਿਗਾਹ ਰੱਖੀ ਗਈ ਮਦਈ ਦੇ ਉੱਪਰ, ਤੇ ਜਦੋਂ ਇਹ ਆਪਣੀ ਦੁਕਾਨ ਤੋਂ ਕੈਸ਼ ਤੇ ਐਕਟਿਵਾ ਤੇ ਨਿਕਲਿਆ, ਇਹਨਾਂ ਦੋਵੇਂ ਚੀਜ਼ਾਂ ਉਹਦੇ ਕੋਲ ਸਨੈਚ ਕਰ ਲਈਆਂ। ਸਾਡੀ ਟੀਮ ਵੱਲੋਂ ਏਸੀਪੀ ਜਸਪਾਲ ਸਿੰਘ ਅਤੇ ਮੈਡਮ ਮਨਜੀਤ ਕੌਰ, ਇਹਨਾਂ ਦੀ ਟੀਮ ਵੱਲੋਂ ਜਿਹੜਾ ਇਸ ਤੇ ਕਾਰਵਾਈ ਕਰਦਿਆਂ ਜਿਹੜਾ ਇਸ ਕੇਸ ਨੂੰ ਹੱਲ ਕੀਤਾ ਤੇ ਦੋ ਦੋਸ਼ੀ ਅਰੈਸਟ ਕਰਕੇ ਉਹਨਾਂ ਕੋਲੋਂ ਜਿਹੜੇ ਵਹੀਕਲ ਅਤੇ ਜਿਹੜਾ ਵਾਰਦਾਤ ਵੇਲੇ ਵਰਤਿਆ ਗਿਆ ਉਹਨਾਂ ਨੂੰ ਮੋਟਰਸਾਈਕਲ, ਉਹ ਵੀ ਬਰਾਮਦ ਕੀਤਾ।